ਮਿਤੀ 20/4/24 ਨੂੰ ਪਿੰਡ ਬੂੜਾ ਗੁੱਜਰ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਨੂੰ ਉਹਨਾਂ ਦੇ ਗੁਆਂਢੀਆਂ ਵੱਲੋਂ ਲੱਕੜ ਦੇ ਦਸਤੇ ਨਾਲ ਵਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ, ਜੋ ਕਿ ਦੌਰਾਨੇ ਇਲਾਜ ਪੀਜੀਆਈ ਵਿੱਚ 29 ਤਰੀਕ ਨੂੰ, 29/4 ਨੂੰ ਉਹਦੀ ਡੈਥ ਹੋ ਗਈ, ਜਿਸ ਤੇ ਮੁਕੱਦਮਾ ਨੰਬਰ 76 ਅੰਡਰ ਸੈਕਸ਼ਨ 302 34 IPC ਥਾਣਾ ਸਦਰ ਸ਼੍ਰੀ ਮੁਕਤਸਰ ਸਾਹਿਬ ਦਰਜ ਹੋਇਆ। ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਦੋ ਵਿਅਕਤੀ ਅੰਗਰੇਜ਼ ਸਿੰਘ ਅਤੇ ਉਸ ਦੀ ਪਤਨੀ ਮਨਪ੍ਰੀਤ ਕੌਰ ਗ੍ਰਿਫਤਾਰ ਹੋਏ ਨੇ।
ਸਰ, ਜਿਹੜਾ ਹੈਗਾ ਆਦਮੀ ਦੀ ਡੈਥ ਹੋਈ ਹੈ, ਉਹਨਾਂ ਨਾਲ ਕੋਈ ਪੁਰਾਣੀ ਰੰਜਿਸ਼?
ਹਾਂਜੀ, ਇਹਨਾਂ ਦੇ ਆਪਸ ਚ ਗੁਆਂਢੀ ਸੀਗੇ। ਪਹਿਲਾਂ ਵੀ ਇੱਕ ਵਾਰੀ ਝਗੜਾ ਹੋਇਆ ਸੀ ਤੇ ਉਦਣ ਇਹਨਾਂ ਨੇ ਲੱਕੜ ਦੇ ਦਸਤੇ ਨਾਲ ਜ਼ਿਆਦਾ ਵਾਰ ਕਰਕੇ ਉਹਦੇ ਸਿਰ 'ਚ ਇਹੋ ਜਿਹੀ ਸੱਟ ਵੱਜੀ ਕਿ ਉਹਦੀ ਦੌਰਾਨੇ ਇਲਾਜ ਡੈਥ ਹੋ ਗਈ।
ਹੋਰ ਵੀ ਕੋਈ ਮਤਲਬ ਕਿ ਜਿਹੜਾ ਹੈਗਾ ਇਹਨਾਂ ਦੇ ਨਾਲ ਬੰਦੇ ਦੀ ਕੋਈ?
ਨਹੀਂ, ਇਹ ਦੋਨੋਂ ਹਸਬੈਂਡ ਵਾਈਫ ਹੀ ਸੀਗੇ ਦੋਨੋਂ।
ਮ੍ਰਿਤਕ ਕੱਲਾ ਸੀਗਾ ਜੀ ਉਸ?
ਸਰ, ਉਦੋਂ ਕਾਰਨ ਕੀ ਬਣਿਆ ਜੀ ਘਟਨਾ ਨੂੰ ਅੰਜਾਮ ਦੇਣ ਦਾ?
ਮ੍ਰਿਤਕ ਇਕੱਲਾ ਸੀਗਾ ਜੀ। ਪੁਰਾਣੀ ਰੰਜਿਸ਼, ਲੜਾਈ ਝਗੜਾ ਇਹਨਾਂ ਦਾ, ਗੁਆਂਢ ਚ ਰਹਿੰਦੇ ਸੀ ਆਪਸ ਚ, ਪੁਰਾਣੀ ਰੰਜਿਸ਼ ਸੀਗੀ ਇਹਨਾਂ ਦੀ ਤੇ ਉਦਣ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਚ ਬਹਿਸ ਹੋਈ ਤੇ ਉਹਨਾਂ ਨੇ ਇਹਦੇ ਘਰ 'ਚ ਐਂਟਰ ਕਰਕੇ ਤੇ ਲੱਕੜ ਦੇ ਦਸਤੇ ਨਾਲ ਉਹਦੇ ਤੇ ਵਾਰ ਕੀਤੇ।
ਕੀ ਕੀ ਧਾਰਾ ਲੱਗੀ ਹੈ?
302 34।
ਸਰ, ਉਹ ਵੈਪਨ ਵਗੈਰਾ ਜਿਹੜੇ ਵਰਤੇ ਸੀ?
ਹਾਂਜੀ, ਉਹ ਵੈਪਨ ਰਿਕਵਰ ਹੋ ਗਿਆ ਜੀ, ਲੱਕੜ ਦਾ ਦਸਤਾ ਸੀ, ਉਹ ਰਿਕਵਰ ਹੋ ਗਿਆ।
ਘਰ ਵਿੱਚ ਮਤਲਬ ਕਿ ਉਹ ਨਹੀਂ ਧਾਰਾ ਲੱਗੀ 452 ਵਗੈਰਾ?
ਉਹ ਦੌਰਾਨੇ ਤਫਤੀਸ਼ ਅੱਗੇ ਵਾਧਾ ਹੋ ਜਾਏਗਾ ਜੀ ਜੁਰਮ ਦਾ। ਇਨੀਸ਼ੀਅਲੀ FIR 302 ਚ ਦਿੱਤੀ ਉਹਦੀ ਡੈਥ ਤੇ।
ਸਰ, ਇਹ ਬੰਦੇ ਗ੍ਰਿਫਤਾਰ ਕਦੋਂ ਹੋਏ ਆ ਤੇ ਅੱਗੇ ਇਹਨਾਂ ਦੀ ਮਤਲਬ ਪੁਲਿਸ ਕਸਟਡੀ ਦਾ ਸਾਨੂੰ ਥੋੜ੍ਹਾ ਜਿਹਾ ਵੇਰਵਾ ਦੇ ਸਕਦੇ ਹੋ?
ਇਹ ਪੇਸ਼ ਕੀਤੇ ਸੀ, 2 ਦਿਨ ਰਿਮਾਂਡ ਤੇ ਸੀਗੇ, ਅੱਜ ਇਹ ਦੁਬਾਰਾ ਪੇਸ਼ ਕਰਨੇ ਆ ਅਦਾਲਤ 'ਚ ਤੇ ਅਸੀਂ ਜੁਡੀਸ਼ੀਅਲ ਰਿਮਾਂਡ ਹੀ ਲਿਖਾਂਗੇ ਇਹਨਾਂ ਦਾ।